ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਦੇ ਸੱਦੇ ਤੇ ਪਰਭਾਤ ਪਰਵਾਨਾ ਮੈਮੋਰੀਅਲ ਟਰੇਡ ਯੂਨੀਅਨ ਸੈਂਟਰ ਪਟਿਆਲਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਲੰਟੀਅਰ ਤੇ ਸਮਰਥਕਾਂ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ। ਇਸ ਖੂਨਦਾਨ ਕੈਂਪ ਵਿੱਚ ਬਤੌਰ ਮੁੱਖ ਮਹਿਮਾਨ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਦੇ ਪ੍ਰਧਾਨ ਕਾਮਰੇਡ ਐਸ.ਕੇ. ਗੌਤਮ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਬੈਂਕ ਮੁਲਾਜ਼ਮਾਂ ਤੇ ਵਲੰਟੀਅਰਾਂ ਦੀ ਸਮੂਹਕ ਭਾਵਨਾ ਦੀ ਸ਼ਲਾਘਾ ਕੀਤੀ। ਪੰਜਾਬ ਨੈਸ਼ਨਲ ਬੈਂਕ ਪਟਿਆਲਾ ਦੇ ਕਾਰਜਕਾਰੀ ਚੇਅਰਮੈਨ ਸ਼੍ਰੀ ਰਾਜ ਅਰੋੜਾ ਵੱਲੋਂ ਬਤੌਰ ਵਿਸ਼ੇਸ਼ ਮਹਿਮਾਨ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਨਿਰਸਵਾਰਥ ਖੂਨਦਾਨੀਆਂ ਨੂੰ ਉਹਨਾਂ ਦੇ ਚੈਰੀਟੇਬਲ ਯੋਗਦਾਨ ਦੀ ਪ੍ਰਸ਼ੰਸਾ ਵਜੋਂ ਯਾਦਗਾਰੀ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ।
ਅੱਜ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਪਟਿਆਲਾ ਯੂਨਿਟ ਵੱਲੋਂ ਬਲੱਡ ਡੋਨੇਸ਼ਨ ਕੈਂਪ, ਜੋ ਕਿ ਖਾਸ ਤੌਰ ਦੇ ਉੱਤੇ SOS call given by Blood Bank Rajindra Hospital ਅੱਜ ਲਗਾਇਆ ਗਿਆ, ਕਿਉਂਕਿ ਬਲੱਡ ਦੀ ਕਾਫੀ ਸ਼ਾਰਟੇਜ ਚੱਲ ਰਹੀ ਹੈ ਸ਼ਹਿਰ ਦੇ ਅੰਦਰ ਔਰ ਸਾਨੂੰ ਇਹ ਕਾਲ ਆਈ ਸੀਗੀ। ਐਂਡ ਅਸੀਂ ਹਮੇਸ਼ਾ ਐਨੂਅਲੀ ਬੈਂਕ ਇੰਪਲਾਈਜ਼ ਵੱਲੋਂ ਬਲੱਡ ਡੋਨੇਸ਼ਨ ਕੈਂਪ ਸਾਡੇ ਡਿਫਰੈਂਟ ਓਕੇਜ਼ਨਸ ਦੇ ਉੱਤੇ ਲਗਾਉਂਦੇ ਹਾਂ, ਲੇਕਿਨ keeping in view the shortage of blood, federation ਨੇ ਇਮੀਡੀਏਟਲੀ ਰਿਸਪੌਂਡ ਕਰਦੇ ਹੋਏ ਇਹ ਜਲਦਬਾਜ਼ੀ ਦੇ ਵਿੱਚ ਜਿਹੜਾ ਕੈਂਪ ਹੈ ਆਰਗੇਨਾਈਜ਼ ਕੀਤਾ ਹੈ। ਅਰਾਊਂਡ 50 ਜਿਹੜੀਆਂ ਹੈਗੀਆਂ ਡੋਨੇਸ਼ਨਸ ਜਿਹੜੀਆਂ ਉਹ ਅੱਜ ਹੋ ਚੁੱਕੀਆਂ ਨੇ। ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ in various other areas ਦੇ ਅੰਦਰ ਜੋ ਸਾਡੇ ਸੋਸ਼ਲ ਆਈਡੈਂਟੀਫਿਕੇਸ਼ਨ ਪ੍ਰੋਗਰਾਮਸ ਨੇ, ਉਹਨਾਂ ਦੇ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਔਰ ਅੱਜ ਇਸ ਪ੍ਰੋਗਰਾਮ ਦੇ ਅੰਦਰ ਸਾਡੇ ਜਿਹੜੇ ਗੈਸਟ ਆਫ ਆਨਰ ਸੀਗੇ, ਉਹ ਸ਼੍ਰੀ ਰਾਜੇਸ਼ ਅਰੋੜਾ, ਡੀਜੀਐਮ ਪੰਜਾਬ ਨੈਸ਼ਨਲ ਬੈਂਕ, ਜੋ ਕਿ ਪੀਐਨਬੀ ਸਰਕਲ ਹੈੱਡ ਨੇ ਇੱਥੇ, ਉਹਨਾਂ ਨੇ ਖਾਸ ਤੌਰ ਦੇ ਉੱਤੇ ਸ਼ਿਰਕਤ ਕੀਤੀ ਔਰ ਸਾਡੇ ਸਾਰੇ ਤਮਾਮ ਜਿਹੜੇ ਬਲੱਡ ਡੋਨਰਸ ਦਾ ਉਹਨਾਂ ਨੇ ਬੜਾ ਹੌਸਲਾ ਵਧਾਇਆ। ਔਰ ਇਸ ਦੇ ਵਿੱਚ ਜਿਹੜੇ ਸਾਡੇ ਡਿਫਰੈਂਟ ਬੈਂਕਸ ਨੇ, ਤਮਾਮ ਬੈਂਕਾਂ ਦੇ ਵਿੱਚੋਂ ਸਾਡੇ ਸਾਥੀਆਂ ਨੇ ਅੱਜ ਬਲੱਡ ਡੋਨੇਟ ਕੀਤਾ ਹੈ। ਔਰ ਅਸੀਂ ਤਮਾਮ ਹੋਰ ਆਰਗੇਨਾਈਜੇਸ਼ਨਸ ਜਿਹੜੀਆਂ ਸ਼ਹਿਰ ਦੇ ਅੰਦਰ ਐਨਜੀਓਜ਼ ਕੰਮ ਕਰ ਰਹੇ ਨੇ, keeping in view the shortage, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਅੱਗੇ ਆਉਣ ਤੇ ਇਸੇ ਕਿਸਮ ਦੇ ਨਾਲ ਕੈਂਪ ਜਿਹੜੇ ਹੈਗੇ ਆ, ਕਿਉਂਕਿ ਬਲੱਡ ਜਿਹੜਾ ਅਜਿਹੀ ਚੀਜ਼ ਹੈ ਜਿਹੜਾ ਕਿ ਬਾਜ਼ਾਰ 'ਚ ਨਹੀਂ ਮਿਲ ਸਕਦਾ ਔਰ ਬਲੱਡ ਦੇਣ ਦੇ ਨਾਲ ਕਿਸੇ ਇਨਸਾਨ ਨੂੰ ਸਿਹਤ ਦੇ ਉੱਤੇ ਕੋਈ ਐਡਵਰਸ ਇਫੈਕਟ ਵੀ ਨਹੀਂ ਪੈਂਦਾ। ਇਸ ਲਈ ਸਮਾਜ ਨੂੰ ਇਹ ਸੋਚਣਾ ਚਾਹੀਦਾ ਔਰ ਇਸ ਕੰਮ ਦੇ ਲਈ ਹਮੇਸ਼ਾ ਅੱਗੇ ਰਹਿਣਾ ਚਾਹੀਦਾ। ਮੈਨੂੰ ਬੜਾ ਮਾਣ ਹੈ ਕਿ ਸਾਡੇ ਪੰਜਾਬ ਦੇ ਅੰਦਰ ਹੀ ਇੱਕ ਕਸਬਾ ਹੈਗਾ ਬਠਿੰਡੇ ਦੇ ਕੋਲ, ਰਾਮਪੁਰਾ ਫੁੱਲ, ਉਹ ਪੰਜਾਬ ਦੇ ਅੰਦਰ ਲੀਡਿੰਗ ਬਲੱਡ ਡੋਨਰਸ ਜਿਹੜੇ ਹੈਗੇ ਆ ਉੱਥੇ ਨੇ। ਛੋਟਾ ਜਿਹਾ ਕਸਬਾ ਹੋਣ ਦੇ ਬਾਵਜੂਦ ਸਾਡਾ ਸ਼ਹਿਰ ਜਿਹੜਾ ਹੈਗਾ, ਜੋ ਰਾਇਲ ਸਿਟੀ ਦੇ ਨਾਮ ਦੇ ਉੱਤੇ ਸਾਨੂੰ ਜਾਣਿਆ ਜਾਂਦਾ ਹੈ। ਅਸੀਂ ਅਪੀਲ ਕਰਦੇ ਹਾਂ ਕਿ ਜ਼ਿਆਦਾ ਜ਼ਿਆਦਾ ਜਿਹੜੇ ਸਾਡੇ ਡੋਨਰਸ ਇੱਥੇ ਹੋਣੇ ਚਾਹੀਦੇ ਹੈ ਔਰ ਤਾਂ ਕਿ ਅਸੀਂ ਸਮਾਜ ਦੀ ਇੱਕ ਸੱਚੀ ਸੇਵਾ ਕਰ ਸਕੀਏ।
ਅੱਜ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇਹ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਦੇ ਸੱਦੇ ਦੇ ਉੱਤੇ, ਪਟਿਆਲਾ ਯੂਨਿਟ ਦੇ ਸੱਦੇ ਦੇ ਉੱਤੇ ਲਗਾਇਆ ਜਾ ਰਿਹਾ ਹੈ। ਔਰ ਇਸ ਕੈਂਪ ਨੂੰ ਜੋ ਲਗਾਉਣ ਦਾ ਪਰਪਸ ਇਹ ਸੀ ਕਿਉਂਕਿ ਰਜਿੰਦਰਾ ਹਸਪਤਾਲ ਦੀ ਜਿਹੜੀ ਬਲੱਡ ਬੈਂਕ ਹੈ, ਉੱਥੋਂ ਇੱਕ ਰਿਕੁਐਸਟ ਆਈ ਸੀ ਕਿ ਬਲੱਡ ਦੀ ਬਹੁਤ ਸ਼ਾਰਟੇਜ ਚੱਲ ਰਹੀ ਹੈ ਔਰ ਇਸ ਕਰਕੇ ਇੱਕ ਪਲੀਜ਼ ਉਹਨਾਂ ਨੇ ਰਿਕੁਐਸਟ ਕੀਤੀ ਸਾਨੂੰ ਵੀ ਕੈਂਪ ਲਾਓ। ਨਾਰਮਲੀ ਅਸੀਂ ਆਪਣੇ ਕਿਸੇ ਨਾ ਕਿਸੇ ਓਕੇਜ਼ਨ ਤੇ ਲਗਾਉਂਦੇ ਹਾਂ, ਕਿਸੇ ਸਾਡੇ ਜਿਹੜੇ ਯੂਨੀਅਨ ਦੇ ਨੇਤਾ ਸ਼ਹੀਦ ਹੋਏ ਉਹਨਾਂ ਦੇ, ਜਾਂ ਸਾਡਾ ਫਾਊਂਡੇਸ਼ਨ ਡੇ ਹੁੰਦਾ ਉਦੋਂ ਲਗਾਉਂਦੇ ਹਾਂ, ਪਰ ਇਸ ਵਾਰ ਅਸੀਂ ਪਾਰਟਿਕੂਲਰਲੀ ਇਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਕੈਂਪ ਲਗਾਇਆ ਹੈ। ਔਰ ਇਸ ਕੈਂਪ ਲਗਾਉਣ ਲੱਗੇ ਸਾਨੂੰ ਇੱਕ ਗੱਲ ਫੀਲ ਕੀਤੀ, ਸਾਰੀਆਂ ਸੰਸਥਾਵਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹਾਂਗਾ, ਜਿੰਨੀਆਂ ਵੀ ਐਨਜੀਓਜ਼ ਨੇ, ਜਿਹੜੇ ਵੀ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ, ਉਹ ਕੋਸ਼ਿਸ਼ ਕਰਨ ਵੀ ਸਰਕਾਰੀ ਅਦਾਰੇ ਦੇ ਥਰੂ ਹੀ ਡੋਨੇਸ਼ਨ ਕਰਨ। ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਾਈਵੇਟ ਵਾਲੇ ਕੋਈ ਘਪਲੇ ਕਰਦੇ ਹੋਣੇ, ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਲੋੜ ਪੈਂਦੀ ਹੈ ਤਾਂ ਸਾਨੂੰ ਸਰਕਾਰੀ ਹਸਪਤਾਲ ਵਾਲੇ ਹੀ ਕੰਮ ਆਉਂਦੇ ਆ, ਪ੍ਰਾਈਵੇਟ ਵਾਲਿਆਂ ਤੋਂ ਹੈਲਪ ਨਹੀਂ ਮਿਲਦੀ ਕਿਉਂਕਿ ਉੱਥੋਂ ਹੈਲਪ ਲੈਣੀ ਬੜੀ ਔਖੀ ਹੁੰਦੀ ਹੈ। ਗਵਰਨਮੈਂਟ ਹਸਪੀਟਲ ਦੇ ਵਿੱਚੋਂ ਗਵਰਨਮੈਂਟ, ਅਸੀਂ ਕਈ ਵਾਰ ਦੇਖਿਆ, ਅਸੀਂ ਜਦੋਂ ਵੀ ਇਹਨਾਂ ਨੂੰ ਫੋਨ ਕਰਦੇ ਸੀ, ਮਿੰਟ 'ਚ ਬਲੱਡ ਮਿਲ ਜਾਂਦਾ ਸੀ। ਔਰ ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਬਲੱਡ ਬੈਂਕ ਜਿਹੜਾ ਉਹ ਸਰਕਾਰੀ ਹਸਪਤਾਲ ਦਾ, ਰਜਿੰਦਰਾ ਹਸਪਤਾਲ ਦੀ ਟੀਮ ਤੋਂ ਜਾਂ ਹੋਰ ਵੀ ਜਿਹੜੇ ਹੋਰ ਸੈਂਟਰਾਂ ਦੇ ਉੱਤੇ ਵੀ ਆ, ਉਹ ਵੀ ਆਪਣੇ ਸਰਕਾਰੀ ਗਵਰਨਮੈਂਟ ਹਸਪੀਟਲ ਨੂੰ ਹੀ ਡੋਨੇਟ ਕਰਿਆ ਕਰਨ। ਔਰ ਦੂਜਾ ਜਿਹੜੀ ਸਾਡੀ ਸੰਸਥਾ ਹੈ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਯੂਨੀਅਨ ਹੈ ਜੋ ਸਾਡੀ ਸਾਰੇ ਬੈਂਕਾਂ ਦੀ, ਅਸੀਂ ਇਸ ਵਾਰ ਸਾਰੀਆਂ ਸੰਸਥਾਵਾਂ ਨੂੰ, ਜਨਹਿਤ ਸੰਮਤੀ ਨੂੰ ਵੀ ਔਰ ਟ੍ਰੇਡ ਯੂਨੀਅਨ ਜਿਹੜੀਆਂ ਹੋਰ ਅਦਾਰਿਆਂ ਦੀਆਂ ਨੇ, ਟ੍ਰੇਡ ਯੂਨੀਅਨ ਕੌਂਸਲ ਪਟਿਆਲਾ ਵੱਲੋਂ, ਏਟਕ ਵੱਲੋਂ ਵੀ ਸਾਡੇ ਵਿੱਚ ਡੋਨੇਸ਼ਨ ਕਰਕੇ ਗਏ ਨੇ। ਔਰ ਵੈਸੇ ਵੀ ਸਾਡੇ ਜਿਹੜੇ ਅਦਰ ਸੁਸਾਇਟੀਜ਼ ਨੇ ਜਿਹੜੀਆਂ ਐਨਜੀਓ, ਉਹਨਾਂ ਨੂੰ ਵੀ ਅਸੀਂ ਅਪੀਲ ਕੀਤੀ ਸੀ ਤਾਂ ਬਹੁਤ ਅੱਛਾ ਹੁੰਗਾਰਾ ਸਾਨੂੰ ਮਿਲਿਆ, ਉਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ ਸਾਰਿਆਂ ਦੇ। ਔਰ ਰਜਿੰਦਰਾ ਹਸਪੀਟਲ ਦੀ ਟੀਮ ਦੇ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਬਿਲਕੁਲ ਟਾਈਮ ਤੇ ਸਾਡੇ ਸ਼ੁਰੂ ਕਰ ਦਿੱਤਾ ਸੀ। ਸਵੇਰੇ 9:30 ਵਜੇ ਅਸੀਂ ਕਿਹਾ ਸੀ ਤੇ 9 ਵਜੇ ਆ ਗਏ ਸੀ ਯਾਰ, ਬੜਾ ਵਧੀਆ ਅੱਜ ਲੋਕਾਂ ਤੋਂ ਹੁੰਗਾਰਾ ਮਿਲਿਆ। ਮੈਂ ਫਿਰ ਵੀ ਬੇਨਤੀ ਕਰਾਂਗਾ, ਜਿਹੜੇ ਨਹੀਂ ਆ ਸਕੇ ਅੱਜ ਸਾਡੇ ਨੂੰ, ਸਾਨੂੰ ਉਮੀਦ ਸੀ ਬਹੁਤ ਜ਼ਿਆਦਾ ਸਾਥੀਆਂ ਦੀ, ਪਰ ਅੱਛੇ ਫਿਰ ਵੀ ਆਏ ਨੇ। ਔਰ ਮੈਂ ਜਿਹੜੇ ਰਹਿ ਗਏ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਕਿਉਂਕਿ ਹੁਣ ਅੱਜ ਕੱਲ੍ਹ ਬੈਂਕਾਂ ਦੇ ਵਿੱਚ ਸ਼ਾਰਟੇਜ ਸਟਾਫ ਦੀ ਹੋਣ ਕਰਕੇ ਛੁੱਟੀ ਨਹੀਂ ਮਿਲਦੀ, ਜਦ ਕਿ ਸਪੈਸ਼ਲੀ ਮਿਲਦੀ ਹੈ, ਪਰ ਉਹ ਨਹੀਂ, ਫਿਰ ਵੀ ਬੈਂਕ EMPLOYEE ਜਿਹੜੇ ਆ ਡੋਨੇਟ ਕਰਕੇ ਫਿਰ ਦੁਬਾਰਾ ਆਪਣੀ ਸੀਟਾਂ 'ਤੇ ਜਾ ਕੇ ਕੰਮ ਕਰ ਰਹੇ ਨੇ। ਤਾਂ ਮੈਂ ਇਹੀ ਬੇਨਤੀ ਕਰਾਂਗਾ, ਜਦੋਂ ਵੀ ਮੌਕਾ ਲੱਗੇ, ਕਿਉਂਕਿ ਖੂਨਦਾਨ ਦਾ ਕੋਈ ਸਬਸਟੀਟਿਊਟ ਨਹੀਂ ਹੈ, ਖੂਨਦਾਨ ਜ਼ਰੂਰ ਕਰਨ। Thank you.
बहुत ही अच्छा इनिशिएटिव है और ऐसे इनिशिएटिव मतलब बैंक वाले लोगों ने स्टार्ट किया है, हमारी एसोसिएशन ने स्टार्ट किया है, इससे अच्छा काम हो नहीं सकता। और थोड़ा सा हम लोगों को भी मौका मिलता है बैंक से बाहर निकल के कुछ ऐसा काम करने का, मतलब डायरेक्टली जनता की सेवा करने का या मतलब कुछ भी ऐसा कुछ एक्स्ट्रा करने का बैंक के काम के अलावा, तो बहुत अच्छा महसूस होता है। मैं बहुत बहुत धन्यवादी हूँ अपने एसोसिएशन का, जिन्होंने ये मौका हम लोगों को भी दिया। और thank you very much sir, thank you हम लोगों को बुलाने के लिए। एंड मैं चाहूँगा कि ये ऐसे ऐसे मतलब एक्टिविटीज़ कंटिन्यूसली होती रहे। तो मेरी तरफ से भी अगर कोई ऐसा कोई इनिशिएटिव हम लोग ले सकते हैं तो प्लीज़ मुझे भी बताइएगा और मैं हमेशा शरीक होना चाहूँगा ऐसे एक्टिविटीज़ में। Thank you, thank.